ਮਾਨ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ। ਘਰਾਂ ਦੇ ਵਿੱਚੋਂ ਆਪਾਂ ਸਾਰੇ ਹੀ ਆਉਂਦੇ ਹਾਂ ਕਿ ਅਸੀਂ ਗੁਰੂ ਘਰ ਚੱਲੇ ਹਾਂ। ਗੁਰੂ ਘਰ ਕਾਹਦੇ ਵਾਸਤੇ ਚੱਲੇ ਹਾਂ? ਗੁਰੂ ਦੇ ਦਰਸ਼ਨ ਕਰਨ ਵਾਸਤੇ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ। ਤੇ ਜੇ ਗੁਰੂ ਘਰੇ ਆ ਕੇ ਅਸੀਂ ਬਾਹਰ ਇੱਧਰ ਉੱਧਰ ਘੁੰਮ ਕੇ ਵਾਪਸ ਇਸੇ ਤਰੀਕੇ ਦੇ ਨਾਲ ਮੁੜ ਜਾਵਾਂਗੇ, ਫਿਰ ਸਾਨੂੰ ਲਾਹਾ ਪ੍ਰਾਪਤ ਨਹੀਂ ਹੋਣਾ। ਮਾਫ ਕਰਿਓ, ਜਿਹੜੇ ਤਾਂ ਸੇਵਾ ਕਰਦੇ ਨੇ ਚਾਹ ਦੇ ਲੰਗਰਾਂ ਵਿੱਚ ਜਾਂ ਪ੍ਰਸਾਦੇ ਪਾਣੀ ਦੀ ਸੇਵਾ ਕਰਦੇ ਨੇ, ਉਹਨਾਂ ਨੂੰ ਮੁਬਾਰਕ ਹੈ ਸੇਵਾ। ਪਰ ਜਿਹੜੇ ਆਪਾਂ ਵੈਸੇ ਹੀ ਕੋਈ ਸੇਵਾ ਵੀ ਨਹੀਂ, ਬਾਹਰ ਖੜ੍ਹ ਕੇ ਆਪਣਾ ਸਮਾਂ ਬਤੀਤ ਕਰ ਰਹੇ ਹਾਂ, ਉਹਨਾਂ ਨੂੰ ਬੇਨਤੀ ਕਿ ਆਪ ਗੁਰੂ ਦੀ ਹਜ਼ੂਰੀ ਅੰਦਰ ਬੈਠੋ ਅਤੇ ਪਾਵਨ ਗੁਰਬਾਣੀ ਦਾ ਆਨੰਦ ਮਾਣੀਏ। ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ ਸੋ, ਇਹ ਸ਼ਬਦ ਦੇ ਨਾਲ ਹਾਜ਼ਰੀ ਲਗਾਓ। ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ, ਹੇ ਦਿਆਲ ਲਾਲ, ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ, ਹੇ ਦਿਆਲ ਲਾਲ, ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ, ਹੇ ਗੋਪਾਲ। ਪ੍ਰਾਨਨਾਥ ਅਨਾਥ ਸਖੇ, ਪ੍ਰਾਨ ਨਾਥ ਅਨਾਥ ਸਭੇ, ਦੀਨ ਦਰਦ ਨਿਵਾਰ। ਦੀਨ ਦਰਦ ਨਿਵਾਰ, ਦੀਨ ਦਰਦ ਨਿਵਾਰ। ਦੀਨ ਦਰਦ ਨਿਵਾਰ, ਦੀਨ ਦਰਦ ਨਿਵਾਰ, ਦੀਨ ਦਰਦ ਨਿਵਾਰ। ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ, ਹੇ ਦਿਆਲ ਲਾਲ। ਹੇ ਦਿਆਲ ਲਾਲ, ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ। ਹੇ ਸਮਰਾਟ ਅਗੰਮ ਪੂਰਨ, ਹੇ ਸਮਰਾਟ ਅਗੰਮ ਪੂਰਨ, ਮੋਹਿ ਦਇਆ ਧਾਰ। ਮੋਹਿ ਦਇਆ ਧਾਰ, ਅੰਧ ਕੂਪ ਮਹਾ ਭਿਆਨ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਨਾਨਕ ਪਾਰ ਉਤਾਰ, ਨਾਨਕ ਪਾਰ ਉਤਾਰ, ਨਾਨਕ ਪਾਰ ਉਤਾਰ, ਨਾਨਕ ਪਾਰ ਉਤਾਰ, ਨਾਨਕ ਪਾਰ ਉਤਾਰ। ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ, ਹੇ ਦਿਆਲ।
ਲਾਗ, ਹੇ ਦਿਆਲ ਲਾਗ, ਹੇ ਦਿਆਲ ਲਾਗ, ਹੇ ਦਿਆਲ ਲਾਗ, ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਬਿੰਦ ਹੇ ਗੋਬਿੰਦ।